ਇੱਕ ਗੱਲ ਹੋਰ ਕਹੀ ਸੀਗੀ ਕਿ ਲਿਸਟ ਹੈ ਬਹੁਤ ਸਾਰੇ ਬੰਦਿਆਂ ਦੀ, ਈਵਨ that ਕਿ ਮੇਰਾ ਨੰਬਰ, ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਸੀਗਾ ਕਿ ਉਹ ਸ਼ਾਇਦ ਉਹ ਵੀ ਕਿਤੇ ਨਾ ਕਿਤੇ ਛਾਨਣੇ ਚੋਂ ਲੰਘਾਇਆ ਇਹਨਾਂ ਨੇ, ਠੀਕ ਹੈ ਨਾ ਸਾਹਿਬ?
ਹੂੰ। ਜੀ ਜੀ। ਹੂੰ।
ਤੋ ਮਤਲਬ ਇਹ ਆ ਕਿ ਮੇਰਾ ਜਿਹੜਾ ਅੰਦਾਜ਼ਾ ਸੀਗਾ ਜਾਂ ਕਹਿ ਲਓ ਕਿ ਮੇਰਾ ਜਿਹੜਾ ਦਿਮਾਗ ਕਹਿੰਦਾ ਸੀਗਾ ਕਿ ਸ਼ਾਇਦ ਲਿਸਟ ਇਹਨਾਂ ਨੇ ਤਿਆਰ ਕੀਤੀ ਹੋਏਗੀ, ਤਾਂ ਉਸ ਲਿਸਟ ਦੇ ਪਿੱਛੇ ਮੈਨੂੰ ਜੋ ਸਮਝ ਆ ਰਿਹਾ ਸੀਗਾ ਜਾਂ ਅਸੀਂ ਆਪਸ ਦੇ ਵਿੱਚ ਕੁਝ ਸਾਥੀ ਡਿਸਕਸ਼ਨ ਕਰਕੇ ਨਿਚੋੜ ਕੱਢ ਰਹੇ ਸਾਂ, ਮੈਂ ਉਹਦੇ ਤੇ ਆਖਰ ਤੇ ਆਵਾਂਗਾ।
ਹੂੰ। ਹੂੰ। ਜੀ।
ਦੇਖੋ, ਪਹਿਲੀ ਗੱਲ ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ ਕਿ ਆ ਮਾਨ ਸਾਹਿਬ ਵੀ ਹੁਣੇ ਥੋੜਾ ਸਮਾਂ ਪਹਿਲਾਂ ਬੋਲ ਕੇ ਹਟੇ ਨੇ ਇਹਦੇ ਤੇ।
ਹੂੰ।
ਮੈਂ ਮਾਨ ਸਾਹਿਬ ਦੀ ਟਿੱਪਣੀ ਤੋਂ ਸ਼ੁਰੂਆਤ ਕਰਾਂਗਾ ਆਪਣੀ ਗੱਲ ਦੀ।
ਜੀ।
ਮਾਨ ਸਾਹਿਬ ਕਹਿੰਦੇ ਨੇ ਕਿ ਕਈ ਵਾਰ ਲਾਲਚ 'ਚ ਬੰਦਾ ਆ ਕੇ ਤੇ ਕੰਮ ਕਰ ਪੈਂਦਾ। ਹੁਣ ਇੱਥੇ ਹੀ ਆ ਜਾਓ ਜ਼ਰਾ ਸਾਰੇ ਜਾਣੇ, ਜਦੋਂ ਤੁਸੀਂ ਇਸ ਪ੍ਰੋਗਰਾਮ ਦੇ ਖਾਤਮੇ ਤੋਂ ਬਾਅਦ ਵਿਹਲੇ ਹੋਗੇ, ਉਸ ਬੰਦੇ ਦੇ YouTube channel ਤੇ ਜਾ ਕੇ ਸਬਸਕ੍ਰਾਈਬਰ ਦੇਖੋ ਕਿੰਨੇ ਆ।
ਹੂੰ। ਜੀ।
ਉਹਦੇ ਸਬਸਕ੍ਰਾਈਬਰ ਜੇ ਮੈਂ ਗਲਤ ਨਹੀਂ ਆ ਤਾਂ ਮੇਰੇ ਖਿਆਲ ਦੇ ਨਾਲ ਇੱਕ ਪੁਆਇੰਟ ਇੱਕ ਮਿਲੀਅਨ ਹੈ ਜੀ,
ਜੀ।
ਠੀਕ ਹੈ?
ਇੱਕ ਮਿਲੀਅਨ।
ਇੱਕ ਮਿਲੀਅਨ, ਇੱਕ ਇੱਕ ਮਿਲੀਅਨ ਚ ਹੋ ਗਏ ਦਸ ਲੱਖ, ਇੱਕ ਪੁਆਇੰਟ ਇੱਕ ਦਾ ਮਤਲਬ ਗਿਆਰਾਂ ਲੱਖ।
ਹੂੰ। ਗਿਆਰਾਂ ਲੱਖ।
ਸਰ, ਜਿਸ ਬੰਦੇ ਕੋਲ ਗਿਆਰਾਂ ਲੱਖ ਸਬਸਕ੍ਰਾਈਬਰ ਹੈ ਨਾ YouTube ਦਾ, ਸਮਝ ਲਓ ਪੰਜਾਹ ਕਿੱਲਿਆਂ ਦਾ ਮਾਲਕ ਆ,
ਹੂੰ।
ਪੰਜਾਹ ਕਿੱਲਿਆਂ ਦਾ ਮਾਲਕ ਹੈ। ਜੇ ਹਫਤੇ 'ਚ ਦੋ ਵੀਡੀਓ ਵੀ ਪਾ ਦੇਵੇ, ਠੀਕ ਹੈ ਨਾ, ਜੇ ਉਹਦਾ ਕੰਟੈਂਟ ਚੱਲਦਾ, ਔਰ ਇਸ ਬੰਦੇ ਦਾ ਕੰਟੈਂਟ ਚੱਲਦਾ ਸੀਗਾ।
ਜੀ। ਹੂੰ।
ਮੈਂ ਕੁਝ ਵੀਡੀਓ ਥੋੜਾ ਸਮਾਂ ਪਹਿਲਾਂ ਦੇਖੀਆਂ ਵੀ ਇਹਦੀਆਂ, ਰੈਸਪੀ ਵਗੈਰਾ ਵੀ ਦੱਸਦਾ ਹੁੰਦਾ ਸੀਗਾ, ਸ਼ਾਇਦ ਮੋਟਰ ਤੇ ਇਹਨੇ ਬਣਾਇਆ ਸੀਗਾ ਜੁਗਾੜ।
ਜੀ।
ਹੁਣ ਗੱਲ ਜਿਹੜੀ ਹੈ ਸਭ ਉਹ ਇਹ ਆ ਕਿ ਜਿਹੜੇ ਬੰਦੇ ਇਸ ਤਰ੍ਹਾਂ ਦੀ ਕਮਾਈ ਕਰਦੇ ਆ, ਸੁੱਕੀ ਕਮਾਈ ਆਉਂਦੀ ਆ, ਕੰਟੈਂਟ ਠੀਕ ਆ, ਮਿਹਨਤ ਲੱਗਦੀ ਹੈ ਇਹਦੇ 'ਚ, ਕੋਈ ਸ਼ੱਕ ਨਹੀਂ ਹੈ,
ਹੂੰ। ਜੀ ਜੀ, ਬੇਸ਼ੱਕ ਬੇਸ਼ੱਕ। ਹੂੰ।
ਸਮਾਂ ਇਨਵੈਸਟ ਕਰਨਾ ਪੈਂਦਾ, ਪਰ ਰਿਟਰਨ ਹੈ ਇਹਦੇ 'ਚ, ਕੋਈ ਸ਼ੱਕ ਨਹੀਂ ਹੈ।
ਹੂੰ।
ਤਾਂ ਉਹਨੂੰ ਫਿਰ ਲਾਲਚ ਕਿੱਡਾ ਦਿੱਤਾ ਗਿਆ ਹੋਵੇਗਾ? ਪਹਿਲੀ ਗੱਲ ਇਹ ਆ, ਪਹਿਲਾ ਸਵਾਲ ਤੇ ਇਹ ਹੈ ਨਾ ਮਾਨ ਸਾਹਿਬ ਦੀ ਟਿੱਪਣੀ ਤੇ ਕਿ ਜਿਸ ਬੰਦੇ ਦਾ, ਮੰਨ ਲਓ ਸਾਡਾ ਇੱਕ, ਤੁਸੀਂ ਆਈ ਵਰਲਡ ਦੀ ਐਗਜ਼ਾਮਪਲ ਲੈ ਲਓ, ਸਾਡੇ ਕੋਲ ਆਡੀਅੰਸ ਕੋਈ ਇਹਦੋਂ ਚੌਥਾ ਹਿੱਸਾ ਵੀ ਨਹੀਂ ਹੈ, ਠੀਕ ਹੈ ਨਾ ਜੀ?
ਹੂੰ, ਬਿਲਕੁਲ। ਹੂੰ। ਜੀ। ਹੂੰ। ਜੀ।
ਪਰ ਫਿਰ ਵੀ ਅਸੀਂ ਆਪਦੀ ਰੋਜੀ ਰੋਟੀ ਚਲਾਉਂਦੇ ਆ ਨਾ, ਕਿੰਨੇ ਘਰ ਆ,
ਬਿਲਕੁਲ।
ਚਲੋ ਥੋੜਾ ਘਾਟਾ ਵਾਧਾ ਹੋ ਜਾਂਦਾ ਹੈ, ਚਲਾਉਂਦੇ ਆ ਨਾ ਜੀ।
ਹੂੰ ਹੂੰ ਹਾਂ, ਬਸ ਚੱਲ ਰਿਹਾ, ਚੱਲ ਰਿਹਾ, ਬਿਲਕੁਲ।
ਤੁਸੀਂ ਸਾਡੇ ਵੱਲ ਦੇਖ ਲਓ, ਚੌਥਾ ਹਿੱਸਾ ਵੀ ਨਹੀਂ ਸਾਡੀ ਆਡੀਅੰਸ ਇੱਕ ਪੁਆਇੰਟ ਇੱਕ ਮਿਲੀਅਨ ਦੇ ਆਪਾਂ ਜੇ ਲੈ ਲਈਏ ਅਨੁਪਾਤ, ਠੀਕ ਹੈ, ਤੇ ਜਿਹੜਾ ਬੰਦਾ ਇੱਕ ਪੁਆਇੰਟ ਇੱਕ ਮਿਲੀਅਨ ਸਬਸਕ੍ਰਾਈਬਰ ਰੱਖੀ ਬੈਠਾ ਯਾਰ, ਕੁਝ ਸਾਲਾਂ 'ਚ ਹੀ ਮੈਨੂੰ ਲੱਗਦਾ ਕੁਝ ਮਹੀਨਿਆਂ 'ਚ ਹੀ ਉਹ ਬੰਦੇ ਨੇ ਚੜ੍ਹਾਈ ਕੀਤੀ ਹੈ, ਤਾਂ ਫਿਰ ਲਾਲਚ ਉਹਨੂੰ ਕਾਹਦਾ ਹੋਏਗਾ ਜਾਂ ਫਿਰ ਲਾਲਚ ਹੀ ਐਡਾ ਵੱਡਾ?
ਹੂੰ। ਹੂੰ। ਜੀ। ਹੂੰ। ਬਹੁਤ ਵੱਡਾ ਹੋਏਗਾ, ਬਿਲਕੁਲ।
ਇਹ ਬਹੁਤ ਵੱਡਾ ਇੱਕ ਤੇ ਵਾਜਬ ਸਵਾਲ ਹੈ। ਦੂਜੀ ਗੱਲ, ਸਰ, ਇੱਕ ਚੀਜ਼ ਨੂੰ ਸਮਝੋ ਤਕਨੀਕੀ ਤੌਰ ਤੇ ਕਿ ਗ੍ਰਿਫਤਾਰੀਆਂ ਕਿਵੇਂ ਹੁੰਦੀਆਂ ਨੇ।
ਜੀ।
ਸਰ, ਇਹ ਜਿਵੇਂ ਹੁਣ ਇਹਨਾਂ ਨੇ ਕੀਤਾ, ਸਪੈਸ਼ਲ ਸੈੱਲ ਵਾਲਿਆਂ ਨੇ ਗ੍ਰਿਫਤਾਰੀ ਕੀਤੀ ਹੈ।
ਹੂੰ
ਸੁਖਮ ਸਾਹਿਬ, ਇਹ ਕੀ ਹੁੰਦਾ ਕਿ ਜਿਹੜੀ ਸਾਡੀ ਇੰਟੈਲੀਜੈਂਸੀ ਹੈ, ਇੰਟੈਲੀਜੈਂਸੀ ਦੇ ਵਿੱਚ ਇਕੱਲਾ ਰਾਅ ਨਹੀਂ ਹੁੰਦਾ, ਆਈਬੀ ਨਹੀਂ ਹੁੰਦੀ, ਮਿਲਟਰੀ ਦੀ ਆਪਣੀ ਇੰਟੈਲੀਜੈਂਸੀ ਹੁੰਦੀ ਹੈ, ਬਹੁਤ ਵੱਡੇ ਪੱਧਰ ਤੇ ਲੇਅਰਸ ਹੁੰਦੀਆਂ ਨੇ।
ਜੀ। ਹੂੰ ਹੂੰ ਹੂੰ
ਸਾਨੂੰ ਰਾਅ ਮਤਲਬ ਕਿ ਰਾਅ ਦਾ ਹੀ ਪਤਾ ਹੈ ਜੀ, ਸਾਡੀ ਏਜੰਸੀ ਰਾਅ ਹੈ, ਆਈਬੀ ਹੈ ਵੱਧ ਤੋਂ ਵੱਧ। ਸਰ, ਇਸ ਤਰ੍ਹਾਂ ਦੀਆਂ ਕਈ ਏਜੰਸੀਆਂ ਨੇ ਇੰਡੀਆ 'ਚ।
ਹੂੰ
ਜੇ ਮੈਂ ਤੁਹਾਨੂੰ ਅੰਦਾਜ਼ਨ ਦੱਸਾਂ ਤੇ ਲਗਭਗ ਉਹ ਅੱਧਾ ਦਰਜਨ ਤੋਂ ਵੀ ਟੱਪ ਜਾਣਗੇ।
ਕੀ ਬਾਤ!
ਠੀਕ ਹੈ ਜੀ, ਉਹ ਬਿਲਕੁਲ।
ਸੱਚੀ ਨਾਮ ਦੋ ਹਜ਼ਾਰਾਂ ਦੇ ਜ਼ਿਆਦਾ ਪਤਾ ਹੁੰਦੇ ਨੇ। ਹੂੰ
ਅੱਛਾ, ਉਹਨਾਂ ਦੀ ਇਨਪੁਟ ਹੁੰਦੀ ਹੈ ਸਟੇਟ ਪੁਲਿਸ ਨੂੰ, ਉਹ ਇੰਟਰਸੈਪਟ ਕਰਦੇ ਆ ਜਾਂ ਡਾਟਾ ਵੇਖਦੇ ਆ ਜਾਂ ਕੁਝ ਵੀ ਹੈ, ਤਾਂ ਉਹ ਮਤਲਬ ਕਿ ਰਿਪੋਰਟ ਕਰਦੇ ਆ ਲੋਕਲ ਪੁਲਿਸ ਨੂੰ, ਲੋਕਲ ਪੁਲਿਸ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਚੱਕਦੀ ਆ, ਜਿਵੇਂ ਇਸ ਮਾਮਲੇ 'ਚ ਹੋਇਆ।
ਹੂੰ ਜੀ। ਹੂੰ
ਅੱਜ ਮਾਨ ਸਾਹਿਬ ਨੇ ਇਸ ਗੱਲ ਦਾ ਇੰਕਸ਼ਾਫ ਵੀ ਕਰਤਾ, ਨਹੀਂ ਤਾਂ ਮੁੱਖ ਮੰਤਰੀ ਆਮ ਤੌਰ ਤੇ ਜਾਣਕਾਰੀ ਨਹੀਂ ਦਿੰਦੇ।
ਜੀ।
ਮਾਨ ਸਾਹਿਬ ਇਸ ਗੱਲੋਂ ਇਸ ਇਸ ਬੰਨਿਓ ਸਿੱਧੇ ਵੱਧ ਰਹੇ ਇਸ ਗੱਲ ਇਸ ਗੱਲੋਂ ਨਾ ਕਿ ਉਹ ਦੱਸ ਰਹੇ ਸੀਗੇ ਕਿ ਸਾਨੂੰ ਉੱਤੋਂ ਇਨਪੁਟ ਮਿਲੀ ਜੀ।
<laughs> ਜੀ।
ਤਾਂ ਇਨਪੁਟ ਦਾ ਮਤਲਬ ਕੀ ਹੋਇਆ, ਉਹ ਮੈਂ ਤੁਹਾਨੂੰ ਸਾਦੇ ਢੰਗ ਨਾਲ ਦੱਸਣ ਦਾ ਯਤਨ ਕਰ ਰਿਹਾ ਕਿ ਬਈ ਉੱਤੋਂ ਇੰਟੈਲੀਜੈਂਸ ਕਹਿੰਦੀ ਹੈ ਕਿ ਆਹ ਬੰਦਾ ਚੱਕ ਲਓ, ਤਾਂ ਇਹ ਬੰਦਾ ਚੱਕ ਲੈਂਦੇ ਆ।
ਹੂੰ ਹੂੰ ਜੀ।
ਹੁਣ ਵੱਡਾ ਸਵਾਲ ਇਹ ਪੈਦਾ ਹੁੰਦਾ ਹੈ ਕਿ ਦੇਖੋ, ਜਿਵੇਂ ਹੁਣ ਆਪਾਂ ਕੀ ਪੜ੍ਹਦੇ ਹਾਂ, ਆਪਣੇ ਕੋਲ ਮੀਡੀਆ ਰਿਪੋਰਟਾਂ, ਆਫੀਸ਼ੀਅਲੀ ਤੇ ਪੁਲਿਸ ਨੇ ਕੋਈ ਇਹਦੇ ਬਾਬਤ ਗ੍ਰਿਫਤਾਰੀ ਦੀ ਸੂਚਨਾ ਦਿੱਤੀ ਹੈ ਯਾਦਵ ਸਾਹਿਬ ਨੇ, ਤਾਂ ਉਹਨਾਂ ਨੇ ਕੋਈ ਹਾਲੇ ਤੱਕ ਆਪਣੇ ਕੋਲ ਇਨਵੈਸਟੀਗੇਸ਼ਨ ਦਾ ਤੱਥ ਤੇ ਨਹੀਂ ਨਾ ਰੱਖਿਆ ਕਿ ਇਨਵੈਸਟੀਗੇਸ਼ਨ ਦੇ ਦੌਰਾਨ ਉਹਨਾਂ ਨੇ ਕਿਸ ਤਰ੍ਹਾਂ ਦਾ ਡਾਟਾ ਉਹਦਾ ਰਿਕਵਰ ਕੀਤਾ, ਕਿਸ ਤਰ੍ਹਾਂ ਦਾ ਜੋ ਵੀ ਮਤਲਬ ਕਿ ਕਲਾਸੀਫਾਈਡ ਲੈਣ ਦੇਣ ਹੋਇਆ ਸੂਚਨਾਵਾਂ ਦਾ, ਉਹ ਹੈ।
ਹੂੰ ਹੂੰ ਬਿਲਕੁਲ। ਜੀ। ਹੂੰ ਜੀ। ਹੂੰ ਬਿਲਕੁਲ।
ਆਪਣੇ ਕੋਲ ਕੁਝ ਨਹੀਂ ਹੈ, ਨਥਿੰਗ। ਇਹ ਸਭ ਜੋ ਕਰਦਾ ਮੀਡੀਆ, ਤਾਂ ਇਸ ਮੀਡੀਆ ਦਾ ਤਾਂ ਕੰਮ ਹੈ।
ਦੇਖੀਏ, ਆਪਣੇ ਹਿਸਾਬ ਨਾਲ ਹੀ ਹੁੰਦਾ ਕੰਮ।
ਇਹਨੇ ਜੇ ਮੰਨ ਲਓ ਜਸੂਸੀ ਦੇ ਕੇਸ 'ਚ ਤੁਸੀਂ ਨਾਮਜ਼ਦ ਹੋਏ ਤਾਂ ਤੁਹਾਨੂੰ ਜਸੂਸ ਲਿਖੇਗਾ, ਅੱਤਵਾਦੀ ਕੇਸ 'ਚ ਤੁਸੀਂ ਨਾਮਜ਼ਦ ਹੋਏ ਤੁਹਾਨੂੰ ਅੱਤਵਾਦੀ ਲਿਖੇਗਾ, ਜੇ ਤੁਸੀਂ ਡਰੱਗ ਦੇ ਕੇਸ ਦੇ ਵਿੱਚ ਐਨਡੀਪੀਐਸ ਐਕਟ 'ਚ ਨਾਮਜ਼ਦ ਹੋ ਗਏ ਤੁਹਾਨੂੰ ਇਹ ਤਸਕਰ ਲਿਖੇਗਾ।
ਹੂੰ ਬਿਲਕੁਲ। ਹੂੰ ਬਿਨਾਂ ਕਿਸੇ ਪੁਸ਼ਟੀ ਦੇ ਪਹਿਲਾਂ ਹੀ ਇੱਕ ਤਰ੍ਹਾਂ ਨਾਲ ਜੱਜਮੈਂਟ ਪਹਿਲਾਂ ਹੀ ਹੋ ਜਾਂਦੀ ਹੈ।
ਠੀਕ ਹੈ ਜੀ, ਬਿਲਕੁਲ ਬਿਲਕੁਲ। ਇਹ ਮੀਡੀਆ ਦਾ ਅੱਜ ਕੱਲ੍ਹ ਦਾ ਕਹਿ ਲਓ ਕਿ ਟ੍ਰੈਂਡ ਹੈ ਕਿ ਉਹਨਾਂ ਨੇ ਲਿਖ ਦੇਣਾ, ਪੇਸ਼ ਕਰ ਦੇਣਾ, ਸਨਸਨੀ ਬਣਾ ਕੇ ਇਹ ਸਾਰਾ ਕੁਝ ਚੱਲਦਾ।
ਜੀ।
ਮਾਫ ਕਰਨਾ, ਸਾਨੂੰ ਵੀ ਵਿੱਚੇ ਰੱਖ ਲਓ, ਅਸੀਂ ਵੀ ਮੀਡੀਆ ਦਾ ਹਿੱਸਾ ਕਿ ਅਸੀਂ ਸਨਸਨੀ ਖੇਜ਼ ਬਣ ਰਹੇ ਹਾਂ ਆਪਦੀ ਖਬਰ ਵੇਚਣ ਵਾਸਤੇ, ਆਪਦੇ ਪੋਸਟ ਤੇ ਰਸ਼ ਲਿਆਉਣ ਵਾਸਤੇ ਸਾਰੇ ਹੀ ਤੋਪੇ ਤੜਾਉਂਦੇ ਆ ਬਾਈ, ਸਿੱਧੀ ਗੱਲ ਆ, ਸਪਸ਼ਟ ਹੈ।
ਹੂੰ ਜੀ। ਬਿਲਕੁਲ। ਹੂੰ ਸੱਚੀ ਗੱਲ ਹੈ, ਬਿਲਕੁਲ।
ਠੀਕ ਹੈ ਜੀ। ਪਰ ਹੁਣ ਦੇਖੋ, ਪਾਕਿਸਤਾਨ ਦਾ ਜਿਹੜਾ ਮਾਮਲਾ ਹੈ, ਖਾਸ ਤੌਰ ਤੇ ਲਹਿੰਦੇ ਤੇ ਚੜ੍ਹਦੇ ਪੰਜਾਬ ਦਾ ਆਪਣੇ ਬਹੁਤ ਸਾਰੇ, ਹੁਣ ਜਿਵੇਂ ਸਾਡਾ ਪਿੰਡ ਉਧਰ ਸੀਗਾ ਸਰ, ਮੇਰਾ ਪਿੰਡ ਦਾ ਮੇਰਾ ਘਰ ਟੋਲ ਕੇ ਦਿੱਤਾ ਉੱਥੋਂ ਦੇ ਕੁਝ ਬੰਦਿਆਂ ਨੇ, ਉਹ YouTube ਤੇ ਪਿਆ, ਮੈਂ ਕਿਵੇਂ ਮੁੱਕਰ ਜੂੰਗਾ?
ਹੂੰ ਜੀ ਹੂੰ
ਅਕਸਰ ਮੰਨ ਲਓ ਮੇਰੀ ਕਿਸੇ ਦੇ ਨਾਲ ਕੋਈ ਵਾਰਤਾਲਾਪ ਹੋਈ ਹੈ, ਤਦੇ ਮੈਂ ਕਿਹਾ, ਇੱਛਾ ਪ੍ਰਗਟਾਈ ਕਿ ਮੈਂ ਤੇ ਯਾਰ ਜਾ ਨਹੀਂ ਸਕਦਾ, ਕਿ ਚਲੋ ਪੁਰਖਿਆਂ ਦਾ ਘਰ ਹੀ ਦਿਖਾ ਦਿਓ, ਠੀਕ ਹੈ।
ਜੀ। ਹੂੰ ਬਿਲਕੁਲ। ਹੂੰ
ਇਦਾਂ ਬਹੁਤ ਸਾਰੇ ਲੋਕਾਂ ਦੇ ਕੰਟੈਕਟ ਹੁੰਦੇ ਆ ਲਹਿੰਦੇ ਪੰਜਾਬ ਵਾਲਿਆਂ ਨਾਲ, ਖਾਸ ਤੌਰ ਤੇ ਜੇ ਤੁਸੀਂ ਦੇਖੋ ਕਿ, ਠੀਕ ਹੈ, ਬਹੁਤ ਸਾਰੇ ਬੰਦੇ ਜਾਂਦੇ।
ਹੁੰਦੇ ਆ ਜੀ, ਬਿਲਕੁਲ। ਹੂੰ ਸੋਸ਼ਲ ਮੀਡੀਆ ਫਿਰ ਉਹੀ ਤਾਂ ਹੈ ਨਾ, ਕੋਈ ਹੱਦ ਸਰਹੱਦ ਹੈ ਨਹੀਂ।
ਸਾਡੇ ਨਾਲ ਵੀ ਚਲੋ ਗੱਲਬਾਤ ਹੁੰਦੀ ਹੈ, ਤੁਹਾਡੇ ਚ ਵੀ ਹੋ ਸਕਦਾ ਬਹੁਤ ਸਾਰੇ ਲੋਕਾਂ, ਉਹ ਹੁੰਦੀ ਹੈ ਗੱਲਬਾਤ, ਸਨੇਹ ਆ, ਪਿਆਰ ਹੈ।
ਜੀ। ਹੂੰ
ਸਪਾਈਂਗ ਮਾਮਲਾ ਹੋਰ ਹੈ। ਮੰਨ ਲਓ ਕੋਈ ਉੱਥੋਂ ਮੇਰਾ ਕੋਈ ਪਾਕਿਸਤਾਨੀ ਦੋਸਤ ਕਹੇ ਕਿ ਹਾਂ ਕੀ ਹਾਲ ਚਾਲ ਹੈ, ਖੈਰ ਖੈਰ ਸੱਲਾ, ਮੈਂ ਕਹੂੰਗਾ ਹਾਂ।
ਹੂੰ
ਉਹ ਕਹੇ ਕਿ ਉਹ ਛਾਉਣੀ ਦੀ ਜਾਣਕਾਰੀ ਦੇ ਨਾ, ਨਹੀਂ, ਇਹ ਨਹੀਂ, ਠੀਕ ਹੈ ਨਾ।
ਹੂੰ
ਮੈਂ ਉਸ ਰਵਾਇਤੀ ਗੱਲਬਾਤ ਤੋਂ ਹਟ ਕੇ ਸੈਂਸਿਟਿਵ ਜਾਣਕਾਰੀ ਸ਼ੇਅਰ ਕਰਾਂ,
ਹੂੰ ਹਾਂ, ਉਹ ਇੱਕ ਕ੍ਰਾਈਮ ਹੈ, ਉਹ ਇੱਕ ਅਪਰਾਧ ਹੈ।
ਮੈਂ ਤੁਹਾਨੂੰ ਸਾਦੇ ਢੰਗ ਨਾਲ ਇਸ ਗੱਲ ਤੱਕ ਪਹੁੰਚਾਉਣ ਦੀ ਇਮਦਾਦ ਦੇ ਰੂਪ ਦੇ ਵਿੱਚ ਇਹ ਗੱਲ ਕਹਿ ਰਿਹਾ ਕਿ ਇੱਕ ਤੇ ਹੈ ਕੰਟੈਕਟ, ਜਿਵੇਂ ਹੁਣ ਮੀਡੀਆ ਲਿਖ ਰਿਹਾ ਕਿ ਇਹਦੇ ਕੰਟੈਕਟ ਸੀ ਫਲਾਣੇ ਨਾਲ, ਉਹ ਦਾਨਿਸ਼ ਨਾਲ ਸੀ, ਜੱਟ ਰੰਧਾਵੇ ਨਾਲ ਸੀ, ਜੋਤੀ ਮਲਹੋਤਰਾ ਨਾਲ ਸੀਗੇ, ਠੀਕ ਹੈ ਜੀ।
ਜੀ। ਹੂੰ ਹੂੰ
ਹੁਣ ਕੰਟੈਕਟ ਤੇ ਜਿਵੇਂ ਮੈਂ ਕਿਹਾ ਸਪਾਈਂਗ, ਦੋਨਾਂ 'ਚ ਇੱਕ ਫਰਕ ਹੈ
ਹੂੰ ਜੀ।
ਕਿ ਜਿਹੜੇ ਬੰਦਿਆਂ ਦੇ ਨਾਮ ਲੈ ਰਹੇ ਆਪਾਂ ਕਿ ਇਸਨੇ ਉਹਨਾਂ ਨੂੰ ਜਾਣਕਾਰੀ ਮੁਹੱਈਆ ਕਰਵਾਈ ਹੈ, ਇਹਦੀ ਹਾਲੇ ਤੱਕ ਮਤਲਬ ਪੁਸ਼ਟੀ ਆਪਾਂ ਨਹੀਂ ਕਰ ਸਕਦੇ ਜਦੋਂ ਤੱਕ ਇੰਟਰੋਗੇਸ਼ਨ ਚੱਲਦੀ ਹੈ।
ਜੀ। ਹੂੰ
ਇੰਟਰੋਗੇਸ਼ਨ ਜਿਹੜੀ ਹੁੰਦੀ ਹੈ ਅੱਜ ਕੱਲ੍ਹ ਬਹੁਤ ਵੱਖਰੇ ਤਰ੍ਹਾਂ ਦੀ ਵੀ ਆ, ਤੁਹਾਡੇ ਜਿਹੜੇ ਡਾਟਾ ਹੁੰਦੇ ਆ ਉਹ ਰਿਕਵਰ ਕੀਤੇ ਜਾਂਦੇ ਆ, ਡਿਲੀਟਡ ਡਾਟਾ ਜਿਹੜਾ ਤੁਹਾਡਾ ਉਹ ਪੁੱਟਿਆ ਜਾਂਦਾ ਹੈ, ਠੀਕ ਹੈ ਜੀ, ਉਸ ਨੂੰ ਰਿਕਵਰ ਕੀਤਾ ਜਾਂਦਾ।
ਹੂੰ ਹੂੰ ਜੀ ਜੀ।
ਫਿਰ ਇਹ ਤੋਂ ਇਲਾਵਾ ਫੋਰੈਂਸਿਕ ਜਾਂਚ ਹੁੰਦੀ ਹੈ ਜੀ ਲੈਬਾਂ ਦੇ ਵਿੱਚੋਂ, ਉਸ ਤੋਂ ਬਾਅਦ ਹੀ ਕੋਈ ਠੋਸ ਜਾਣਕਾਰੀ ਮਿਲਦੀ ਹੈ ਨਾ ਕਿ ਇਹਨੇ ਆਹ ਚੀਜ਼ ਸ਼ੇਅਰ ਕੀਤੀ ਹੈ, ਠੀਕ ਹੈ।
ਹੂੰ ਜੀ ਜੀ। ਹੂੰ ਬਿਲਕੁਲ।
ਹਾਲ ਦੀ ਘੜੀ ਤਾਂ ਆਪਣੇ ਕੋਲ ਸੂਚਨਾ ਇਹ ਆ ਕਿ ਜਸੂਸੀ ਦੇ ਦੋਸ਼ ਹੇਠ ਫੜਿਆ ਗਿਆ, ਠੀਕ ਹੈ ਜੀ, ਜਿਹੜੀ ਆਪਣੇ ਕੋਲ ਕਹਿ ਲਓ ਕਿ ਪੁਸ਼ਟ ਅਧਿਕਾਰਤ ਸੂਚਨਾ, ਗੱਲ ਇੰਨੀ ਹੈ, ਠੀਕ ਹੈ ਜੀ, ਠੀਕ ਹੈ।
ਜੀ। ਹੂੰ ਗੱਲ ਇੰਨੀ ਆ, ਪਰ ਉਹਨੂੰ ਮੀਡੀਆ ਨੇ ਚਲੋ ਜਿੰਨਾ ਮਰਜ਼ੀ ਬਣਾਤਾ।
ਤੇ ਦੂਸਰਾ ਦੋਸ਼ ਹੈ ਕਿ ਉਸਨੇ ਸੂਚਨਾਵਾਂ ਲੀਕ ਕੀਤੀਆਂ ਨੇ।
ਹੂੰ ਜੀ।
ਹੁਣ ਉਹ ਸੂਚਨਾਵਾਂ ਕੀ ਨੇ?